ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਰਾਤ ਦਾ ਟਾਈਮ ਹੈ ਜੀ, ਰਾਤ ਦੇ ਵੱਜ ਗਏ ਨੇ ਅੱਠ ਤੇ ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ 'ਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਜੀ ਤੁਹਾਨੂੰ ਇਸੇ ਵੀਡੀਓ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਬਾਕੀ ਇੱਥੇ ਅੱਜ ਅਸੀਂ ਖਾ ਰਹੇ ਹਾਂ ਜੀ ਪੀਜ਼ਾ, ਕਿਉਂਕਿ ਅਰਮਾਨ ਨੂੰ ਜਿਹੜੀ ਅਸੀਂ ਪਾਕਟ ਮਨੀ ਦਿੰਦੇ ਹਾਂ ਜੀ, ਵੀ ਚਲੋ ਪਾਕਟ ਮਨੀ ਹੈ ਨਾ, ਬੱਚੇ ਵੀ ਕੋਈ ਚੀਜ਼ ਲੈਣੀ ਕਰਨੀ ਆ ਉਹਦੇ ਪੈਸੇ ਜੋੜ ਲੈਂਦਾ, ਜਾਂ ਕਦੇ ਕੱਪੜੇ ਲਿਆਉਂਦਾ, ਕਦੇ ਕੁਛ ਲਿਆਉਂਦਾ। ਤੇ ਇਸ ਵਾਰੀ ਇਹਨੇ ਉਹਦੇ ਵਿੱਚੋਂ ਥੋੜ੍ਹੇ ਥੋੜ੍ਹੇ ਪੈਸੇ ਅਲੱਗ ਰੱਖਦਾ ਗਿਆ ਤੇ ਅੱਜ ਕਹਿੰਦਾ ਵੀ ਡੈਡੀ, ਕਹਿੰਦਾ ਮੈਂ ਅੱਜ ਪੀਜ਼ਾ ਖਾਣਾ। ਵੈਸੇ ਤਾਂ ਤੁਹਾਨੂੰ ਪਤਾ ਜੀ ਆਪਾਂ ਪੀਜ਼ਾ ਘਰ ਹੀ ਬਣਾਉਣੇ ਆਗੇ, ਤੇ ਫਿਰ ਉਹਦੇ ਲਈ ਚਾਹੀਦੀ ਹੁੰਦੀ ਹੈ ਚੀਜ਼ ਹੈ ਨਾ। ਚੀਜ਼ ਆਪਾਂ ਜ਼ਿਆਦਾ ਨਹੀਂ ਲਿਆ ਕੇ ਰੱਖਦੇ ਜੀ, ਕਿਉਂਕਿ ਆਪਾਂ ਡੇਲੀ ਤਾਂ ਇਹ ਚੀਜ਼ ਬਣਾਉਣੀ ਨਹੀਂ ਹੁੰਦੀ ਹੈ ਨਾ, ਕਦੇ ਕਦੇ ਬਣਾਉਣੀ ਹੁੰਦੀ ਆ, ਤਾਂ ਫਿਰ ਉਹ ਸ਼ਹਿਰੋਂ ਮਿਲਦੀ ਹੈ, ਇੱਥੇ ਮਿਲਦੀ ਨਹੀਂ। ਪਰ ਪੀਜ਼ਾ ਜਿਹੜਾ ਨਾਲ ਦੇ ਪਿੰਡ ਨਾ ਆਪਣੀ ਇੱਕ ਦੁਕਾਨ ਖੁੱਲ੍ਹੀ ਆ, ਗਿਆਨੀ ਅਤੇ ਅੰਨੀ, ਮਤਲਬ ਕਿ ਅੰਮ੍ਰਿਤ ਛਕਿਆ ਛਕਿਆ ਹੋਇਆ, ਸੁੱਚਮ ਦਾ ਧਿਆਨ ਰੱਖਦੇ ਨੇ, ਤਾਂ ਉੱਥੋਂ ਇਹਦੇ ਡੈਡੀ ਲੈ ਆਉਂਦੇ ਨੇ। ਅਤੇ ਵੈਸੇ ਸ਼ਹਿਰੋਂ ਤਾਂ ਨਹੀਂ ਆਪਾਂ ਪੀਜ਼ਾ ਲੈ ਕੇ ਆਉਂਦੇ, ਕਿਉਂਕਿ ਉੱਥੇ ਤੁਹਾਨੂੰ ਪਤਾ ਵੀ ਹੈ ਨਾ, ਉੱਥੇ ਫਿਰ ਬਿਹਾਰੀ ਲੋਕ ਵੀ ਹੁੰਦੇ ਆ ਅਤੇ ਕਈ ਵਾਰੀ ਜਰਦਾ ਕੱਪਾ ਵਗੈਰਾ ਵਗੈਰਾ ਲਾਉਂਦਾ ਅਤੇ ਬੱਚੇ ਦਾ ਅੰਮ੍ਰਿਤ ਛਕਿਆ ਹੋਇਆ, ਫਿਰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ। ਸੋ ਫਿਰ ਇਹ ਨਾਲ ਦੇ ਪਿੰਡੋਂ ਲਿਆਏ। ਚਲੋ ਐਂ ਹੁੰਦਾ ਜੀ ਬੱਚਾ ਹੈ ਨਾ ਸਾਰਾ ਦਿਨ ਨਾਲ ਕੰਮ ਧੰਦਾ ਕਰਾਉਂਦਾ, ਚਲੋ ਖਾਣ ਪੀਣ ਲਈ ਜੇ ਆਪਾਂ ਟੋਕਾਂਗੇ ਤਾਂ ਫਿਰ ਬੱਚੇ ਦੇ ਮਨ ਦੇ ਵਿੱਚ ਜਾਂਦਾ ਹੈ ਨਾ ਵੀ ਮੈਂ ਘਰ ਤੋਂ ਬਾਹਰ ਵੀ ਨਹੀਂ ਜਾਂਦਾ ਅਤੇ ਮੈਨੂੰ ਖਾਣ ਪੀਣ 'ਚ ਵੀ ਟੋਕ ਟਕਾਈ। ਸੋ ਤਾਂ ਕਰਕੇ ਅਸੀਂ ਇਹਨੂੰ ਕਦੇ ਖਾਣ ਪੀਣ ਲਈ ਮਨਾ ਨਹੀਂ ਕੀਤਾ। ਵੈਸੇ ਰੋਜ਼ ਕਦੇ ਇਹ ਜਿਹੀ ਚੀਜ਼ ਮੰਗਦਾ ਵੀ ਨਹੀਂ, ਕਦੇ ਕਦੇ ਚਲੋ ਬੱਚੇ ਦਾ ਮਨ ਕਰਦਾ। ਅਤੇ ਫਿਰ ਇਹਦੇ ਡੈਡੀ ਕਹਿੰਦੇ ਵੀ ਚਲੋ, ਕਹਿੰਦਾ ਵੀ ਵੈਸੇ ਤਾਂ ਤੁਹਾਨੂੰ ਪਤਾ ਵੀ ਮੇਰਾ ਵੀ ਥੋੜ੍ਹਾ ਕੋਲੈਸਟਰੋਲ ਵੱਧਦਾ ਇਹਦੇ ਡੈਡੀ ਦਾ ਵੀ, ਸੋ ਮੈਂ ਤਾਂ ਟੈਸਟ ਕਰਾ ਲਿਆ ਸੀ, ਇਹਦੇ ਡੈਡੀ ਨੇ ਟੈਸਟ ਵੀ ਨਹੀਂ ਇੰਨਾ ਕਰਾਉਂਦੇ, ਉਹ ਕਹਿੰਦੇ ਨਹੀਂ ਫਿਰ ਟੈਨਸ਼ਨ ਪੈ ਜਾਂਦੀ ਐਵੇਂ ਵਾਧੂ ਦੀ। ਪਰ ਫਿਰ ਇਹ ਅਰਮਾਨ ਕਹਿੰਦਾ ਨਹੀਂ ਮੰਮੀ ਆਪਾਂ ਸਾਰੇ ਹੀ ਖਾਵਾਂਗੇ, ਕਹਿੰਦਾ ਵੀ ਮੈਂ ਮੇਰੇ ਵੱਲੋਂ ਕਹਿੰਦਾ ਪਾਰਟੀ ਹੈ। ਚਲੋ ਅਤੇ ਫਿਰ ਅਸੀਂ ਵੀ ਬੱਚੇ ਦਾ ਮਨ ਰੱਖਣ ਲਈ ਅਸੀਂ ਆਖਿਆ ਚਲੋ ਠੀਕ ਆ। ਅਤੇ ਫਿਰ ਇਹ ਇੱਕ ਇੱਕ ਪੀਜ਼ਾ ਲਿਆਏ ਸੀਗੇ ਸਮੋਲ ਸਾਈਜ਼ ਦਾ, ਕਿਉਂਕਿ ਜ਼ਿਆਦਾ ਤੁਹਾਨੂੰ ਪਤਾ ਖਾਧਾ ਹੀ ਨਹੀਂ ਜਾਂਦਾ ਹੈ ਨਾ। ਅਤੇ ਨਾਲ ਫਿਰ ਇਹ ਲਿਆਈ ਸੀ ਠੰਡਾ, ਅਤੇ ਨਾਲ ਨਾਲ ਅਸੀਂ ਇੱਥੇ ਗੱਲਾਂ ਕਰ ਰਹੇ ਸੀਗੇ ਮੈਂ ਅਤੇ ਮੇਰੇ ਹਸਬੈਂਡ। ਅਤੇ ਬਾਕੀ ਫਿਰ ਇਹ ਆਪਣਾ ਉਸ ਤੋਂ ਬਾਅਦ ਬਸ ਦੁੱਧ ਪੀਤਾ, ਫਿਰ ਇੱਕ ਦੋ ਭਾਂਡੇ ਸੀ ਉਹ ਮਾਂਜ ਕੇ ਫਿਰ ਪੈ ਗਈ ਸੀ ਟਾਈਮ ਸਿਰ। ਅਤੇ ਫਿਰ ਇਹ ਹੁੰਦਾ ਵੀ ਸਾਜਰੇ ਸਵੇਰੇ ਉੱਠਣਾ ਹੈ ਨਾ। ਅਤੇ ਬਟ ਅਰਮਾਨ ਬਹੁਤ ਖੁਸ਼ ਹੋਇਆ ਵੀ ਮੈਂ ਅੱਜ ਪੀਜ਼ਾ ਖਾਧਾ। ਅੱਗੇ ਆਪਾਂ ਇੱਕ ਦਿਨ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਸੀ, ਉਦੋਂ ਬਣਾਇਆ ਸੀਗਾ ਹੈ ਨਾ।
ਅਤੇ ਇੱਥੇ ਜੀ ਹੁਣ ਹੋ ਗਿਆ ਸੀ ਸਵੇਰ ਦਾ ਟਾਈਮ, ਸਵੇਰ ਦੇ ਇੱਥੇ ਵੱਜ ਗਏ ਸੀ ਜੀ ਪੌਣੇ ਕੁ ਛੇ ਦਾ ਟਾਈਮ ਸੀਗਾ ਅਤੇ ਮੈਂ ਲੱਗੀ ਸਬਜ਼ੀ ਕੱਟਣ। ਮੈਂ ਕਿਹਾ ਸਬਜ਼ੀ ਕੱਟ ਲਵਾਂ ਫਟਾਫਟ ਕੱਦੂ ਦੀ, ਅਤੇ ਕੱਦੂ ਇਹ ਰਾਤ ਲੇਟ ਲੈ ਕੇ ਆਏ ਸੀਗੇ, ਨਹੀਂ ਤਾਂ ਮੈਂ ਰਾਤ ਨੂੰ ਹੀ ਕੱਟ ਕੇ ਧਰ ਲੈਣੇ ਸੀਗੇ। ਅਤੇ ਮੈਂ ਉੱਧਰ ਨੂੰ ਤਾਂ ਦੇਖਦੀ ਸੀ ਕਿਉਂਕਿ ਅਰਮਾਨ ਅਤੇ ਉਹਦੇ ਡੈਡੀ ਕੱਢ ਰਹੇ ਸੀ ਧਾਰਾਂ, ਕੰਮ ਕਰ ਰਹੇ ਸੀਗੇ ਅਤੇ ਫਿਰ ਉਹਨਾਂ ਨੇ ਆਪਦਾ ਆਪਦਾ ਸਕੂਲ ਵੀ ਜਾਣਾ ਸੀਗਾ। ਅਤੇ ਮੈਂ ਕਿਹਾ ਵੀ ਚਲੋ ਫਟਾਫਟ ਮੈਂ ਵੀ ਸਬਜ਼ੀ ਬਣਾ ਕੇ ਤੜਕਾ ਲਾ ਲਵਾਂ। ਆਟਾ ਮੈਂ ਇੱਥੇ ਗੁੰਨ ਕੇ ਰੱਖਤਾ ਸੀਗਾ ਜੀ। ਮੈਂ ਕਿਹਾ ਚਲੋ ਇੱਕ ਸਾਈਡ ਰੋਟੀ ਬਣੀ ਜਾਊਗੀ, ਇੱਕ ਸਾਈਡ ਸਬਜ਼ੀ ਬਣ ਜਾਊਗੀ ਨਾਲ ਦੀ ਨਾਲ। ਅਤੇ ਫਿਰ ਉਸ ਤੋਂ ਬਾਅਦ ਮੈਂ ਕਿਹਾ ਚੱਲ ਚਾਹ ਵਗੈਰਾ ਬਣਾ ਕੇ ਵੀ ਉਹ ਵੀ ਪੈਕ ਕਰ ਦੂੰਗੀ। ਅਤੇ ਫਿਰ ਮੈਨੂੰ ਇਹ ਹੁੰਦਾ ਵੀ ਇੱਧਰ ਦਾ ਕੰਮ ਨਿਬੜ ਗਿਆ, ਫਿਰ ਮੈਂ ਦੂਸਰੇ ਪਾਸੇ ਪਸ਼ੂਆਂ ਕੰਨੀ ਜਾਵਾਂ, ਹੈ ਨਾ। ਅਤੇ ਕੇਰਾਂ ਜਿਹੜਾ ਆਪਾਂ ਗੋਹਾ ਵਗੈਰਾ ਜੀ ਉਹ ਸਿੱਟ ਲਿਆ ਹੁੰਦਾ ਅਤੇ ਵੀ ਐਂ ਹੁੰਦਾ ਵੀ ਮੋਟਾ ਮੋਟਾ ਜਿਹਾ ਕੰਮ ਕਰ ਲਈਦਾ, ਜਿਹੜਾ ਬਰੀਕੀ ਦਾ ਕੰਮ ਆ ਫਿਰ ਉਹ ਜਦੋਂ ਰੋਟੀ ਪਾਣੀ ਦਾ ਉੱਧਰ ਨਿਬੜ ਜਾਂਦਾ ਫਿਰ ਕਰ ਲਈਦਾ। ਕਿਉਂਕਿ ਫਿਰ ਤੁਹਾਨੂੰ ਪਤਾ ਵੀ ਜੀ ਜਦੋਂ ਆਪਾਂ ਪੈਰ ਲੈ ਕੇ ਤੁਰੇ ਫਿਰਦੇ ਹਾਂ ਗੋਹੇ ਕੂੜੇ ਆਲੇ, ਅਤੇ ਫਿਰ ਉਹ ਨਾ ਸਾਰਾ ਵਿਹੜਾ ਫਿਰ ਗੰਦਾ ਜਿਹਾ ਹੋ ਜਾਂਦਾ, ਫਿਰ ਫਿਰ ਝਾੜੂ ਜਿਹਾ ਫੇਰਨਾ ਪੈਂਦਾ। ਕੇਰਾਂ ਕੇਰਾਂ ਵੀ ਐਂ ਮੋਟਾ ਮੋਟਾ ਜਿਹਾ ਕੰਮ ਕਰ ਲਈਦਾ। ਅਤੇ ਫਿਰ ਜਿਹੜਾ ਚੰਗੀ ਤਰ੍ਹਾਂ ਗਾ ਉਹ ਫਿਰ ਇੱਧਰੋਂ ਮੈਂ ਰਸੋਈ ਦਾ ਨਿਬੇੜ ਕੇ ਇੱਧਰ ਚਲੇ ਜਾਂਦੇ ਨੇ, ਗੱਡੀ ਵਗੈਰਾ ਬਾਹਰ ਕੱਢ ਲੈਂਦੇ ਨੇ, ਫਿਰ ਉਸ ਤੋਂ ਬਾਅਦ ਹੀ ਫਿਰ ਮੈਂ ਕਰਦੀ ਹਾਂ ਜਿਵੇਂ ਝਾੜੂ ਵਗੈਰਾ ਦਾ। ਕਿਉਂਕਿ ਫਿਰ ਆਪਣਾ ਵਿਹੜਾ ਕੱਚਾ ਹੋਣ ਕਰਕੇ ਜੀ ਫਿਰ ਜੇ ਇੱਕ ਵਾਰੀ ਝਾੜੂ ਲਾ ਦਈਏ ਤਾਂ ਫਿਰ ਉਹ ਹੈ ਨਾ ਉਸ ਉਨੀ ਸਫਾਈ ਜਿਹੀ ਨਹੀਂ ਆਉਂਦੀ ਅਤੇ ਫਿਰ ਦੂਸਰੀ ਵਾਰ ਲਾਉਣਾ ਹੀ ਪੈਂਦਾ, ਚਾਹੇ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ ਸਾਫ਼ ਰੱਖਣ ਦੀ, ਫਿਰ ਵੀ ਦੂਸਰੀ ਵਾਰ ਲਾਉਣਾ ਹੀ ਪੈਂਦਾ। ਅਤੇ ਬਾਕੀ ਕੱਦੂ ਇੱਥੇ ਅੱਜ ਜੀ ਮੈਂ ਬਣਾਏ ਸੀਗੇ, ਸਿੱਧਾ ਤੜਕਾ ਕੱਟ ਕੇ ਬਣਾ ਲਏ ਸੀਗੇ। ਮੈਂ ਅੱਜ ਮੈਂ ਕੂੰਡੇ ਦੇ ਵਿੱਚ ਮਸਾਲਾ ਨਹੀਂ ਰਗੜਿਆ ਕਿਉਂਕਿ ਟਾਈਮ ਥੋੜ੍ਹਾ ਲੇਟ ਹੋ ਗਿਆ ਸੀ। ਫਿਰ ਮੈਨੂੰ ਇਹ ਸੀ ਵੀ ਜੇ ਕੁੰਡੇ 'ਚ ਮਸਾਲਾ ਰਗੜਨ ਬੈਠੂ ਵੀ ਟਾਈਮ ਹੋਰ ਜ਼ਿਆਦਾ ਲੱਗ ਜਾਣਾ, ਫਿਰ ਕਿਤੇ ਇਹ ਨਾ ਹੋਵੇ ਵੀ ਇਹ ਵਿਚਾਰੇ ਨੂੰ ਟਿਫਨ ਤੋਂ ਬਿਨਾਂ ਜਾਣਾ ਪੈ ਜੇ। ਸੋ ਤਾਂ ਕਰਕੇ ਫਿਰ ਮੈਂ ਕਿਹਾ ਵੀ ਚਲੋ ਅੱਜ ਮੈਂ ਕੱਟ ਕੇ ਸਿੰਪਲ ਸਿੱਧਾ ਤੜਕਾ ਲਗਾ ਲੈਂਦੀ ਹਾਂ। ਅਤੇ ਬਾਕੀ ਕੱਦੂ ਜੇ ਕੱਚੇ ਸੀਗੇ, ਸਬਜ਼ੀ ਵਧੀਆ ਬਣ ਗਈ ਸੀ ਇਹਨਾਂ ਦੀ, ਅਤੇ ਜ਼ਿਆਦਾ ਪੱਕੇ ਜੇ ਹੋਣ ਹੈ ਨਾ ਫਿਰ ਸਬਜ਼ੀ ਨਹੀਂ ਵਧੀਆ ਬਣਦੀ। ਅਤੇ ਸਬਜ਼ੀ ਬਣਾਈ ਵੀ ਘੱਟ ਹੀ ਸੀ, ਥੋੜ੍ਹੇ ਤਿੰਨ ਕੱਦੂ ਹੀ ਸੀਗੇ ਛੋਟੇ ਛੋਟੇ, ਜ਼ਿਆਦਾ ਵੱਡੇ ਨਹੀਂ ਸੀਗੇ। ਜ਼ਿਆਦਾ ਆਪਾਂ ਇਕੱਠੀ ਜਿਹੀ ਸਬਜ਼ੀ ਧਰ ਲੈਂਦੇ ਹਾਂ ਜੀ, ਫਿਰ ਉਹਦੇ ਨਾਲ ਨੇ ਤਾਂ ਸਬਜ਼ੀ ਨਹੀਂ ਸਵਾਦ ਬਣਦੀ ਹੈ ਨਾ, ਅਤੇ ਜਖਣਾ ਜਿਹੀ ਵੱਢੀ ਜਾਂਦੀ ਆ। ਅਤੇ ਬਾਕੀ ਆਪਾਂ ਹੈਗੇ ਅਤੇ ਅਸੀਂ ਤਿੰਨ ਜਾਣੇ ਆ, ਤੁਹਾਨੂੰ ਪਤਾ ਅਰਮਾਨ ਇੰਨਾ ਕੱਦੂ ਖਾ ਕੇ ਖੁਸ਼ ਨਹੀਂ। ਕੱਲ੍ਹ ਵੀ ਤਾਂ ਹੀ ਪੀਜ਼ਾ ਮੰਗਵਾਇਆ ਜੀ, ਕੱਲ੍ਹ ਬਣੀ ਹੋਈ ਸੀ ਭਿੰਡੀ ਦੀ ਸਬਜ਼ੀ ਸਵੇਰੇ ਸਵੇਰੇ ਮੈਂ ਟਿਫਨ ਦੇ ਵਿੱਚ ਭਿੰਡੀ ਸਬਜ਼ੀ ਬਣਾਈ ਸੀ, ਉਹੀ ਸ਼ਾਮ ਨੂੰ ਬਚੀ ਹੋਈ ਸੀ। ਮੈਂ ਕਿਹਾ ਚਲੋ ਭਿੰਡੀ ਸਬਜ਼ੀ ਹੈਗੀ ਬਣੀ ਹੋਈ, ਪਰ ਉਹ ਭਿੰਡੀ ਸਬਜ਼ੀ ਕਰਕੇ ਨਹੀਂ ਕਹਿੰਦਾ ਮੰਮੀ ਅੱਜ ਪੀਜ਼ਾ ਖਾਣਾ, ਮੈਂ ਭਿੰਡੀ ਨਹੀਂ ਖਾਣੀ। ਅਤੇ ਅੱਜ ਵੀ ਪਰ ਕੱਦੂ 'ਚ ਇਹ ਵੀ ਚਲੋ ਦੁੱਧ ਪਾ ਲੈਂਦੇ ਹਾਂ, ਫਿਰ ਉਹ ਨਾਲ ਖਾ ਲੈਂਦਾ ਵੀ ਤਰੀ ਚਿੰਗੂ ਲਾ ਕੇ, ਪਰ ਜਿਵੇਂ ਕੱਦੂ ਦੀਆਂ ਫਾੜੀਆਂ ਉਹ ਨਹੀਂ ਖਾਂਦਾ ਉਹ। ਅਤੇ ਬਾਕੀ ਜਿਹੜੀ ਭਿੰਡੀ ਦੀ ਸਬਜ਼ੀ ਆ ਉਹਨੂੰ ਤਾਂ ਬਿਲਕੁਲ ਵੀ ਨਹੀਂ ਖਾ ਕੇ ਖੁਸ਼ ਹੈਗਾ, ਕਿਉਂਕਿ ਉਹਨੂੰ ਜਮੀ ਨਹੀਂ ਚੰਗੀ ਲੱਗਦੀ ਹੈਗੀ। ਸ਼ਿਮਲਾ ਮਿਰਚ ਹੋ ਗਈ, ਉਹਦੇ ਵਿੱਚ ਵੀ ਆਲੂ ਆਲੂ ਕੱਢ ਕੇ ਖਾ ਲੈਣੇ ਆ ਇਹਨੇ। ਮੈਂ ਇਹਨੂੰ ਬਹੁਤ ਸਮਝਾਉਂਦੀ ਹਾਂ ਵੀ ਸਬਜ਼ੀਆਂ ਖਾਣੀਆਂ ਬਹੁਤ ਜ਼ਰੂਰੀ ਆ, ਪਰ ਤੁਹਾਨੂੰ ਪਤਾ ਹੀ ਹੈ ਜੀ ਅੱਜ ਕੱਲ੍ਹ ਬੱਚੇ, ਹਾਂ ਸਰਦੀਆਂ ਦੇ ਵਿੱਚ ਥੋੜ੍ਹਾ ਖੁਸ਼ ਹੋ ਕੇ ਖਾਂਦਾ ਕਿਉਂਕਿ ਸਰਦੀਆਂ ਦੇ ਵਿੱਚ ਆਪਸ਼ਨ ਜ਼ਿਆਦਾ ਹੁੰਦੀ ਹੈ ਨਾ। ਸਰਦੀਆਂ 'ਚ ਸਾਗ ਹੋ ਗਿਆ, ਪਾਲਕ ਹੋ ਗਈ ਅਤੇ ਗਾ ਆਲੂ ਗੋਭੀ ਹੋ ਜਾਂਦੀ ਹੈ ਹੈ ਨਾ, ਅਤੇ ਬਾਕੀ ਮੇਥੇ ਵਾਲੀਆਂ ਰੋਟੀਆਂ ਉਹ ਬਹੁਤ ਖੁਸ਼ ਹੋ ਕੇ ਖਾਂਦਾ ਜੀ ਇਹ, ਮੂਲੀ ਵਾਲੀ ਰੋਟੀ ਬਹੁਤ ਖੁਸ਼ ਹੋ ਕੇ ਖਾਂਦਾ। ਅਤੇ ਬਾਕੀ ਜਿਹੜੀ ਹੋਰ ਗੋਭੀ ਵਾਲੇ ਪਰੌਂਠੇ ਹੋ ਗਏ, ਉਹ ਬਹੁਤ ਖੁਸ਼ ਹੋ ਕੇ ਖਾਂਦਾ। ਸਰਦੀਆਂ ਵਿੱਚ ਆਪਸ਼ਨ ਆਪਣੇ ਕੋਲ ਜ਼ਿਆਦਾ ਹੁੰਦੀ ਆ।
ਗਰਮੀਆਂ ਦੇ ਵਿੱਚ ਹੁੰਦਾ ਜੀ ਪਰੌਂਠੇ ਵਗੈਰਾ ਆਪਾਂ ਜ਼ਿਆਦਾ ਬਣਾ ਨਹੀਂ ਸਕਦੇ ਹੈ ਨਾ, ਕਿਉਂਕਿ ਗਰਮੀ ਦੇ ਵਿੱਚ ਵੈਸੇ ਹੀ ਬੰਦਾ ਬਿਮਾਰ ਹੋ ਜਾਂਦਾ। ਹਲਕਾ ਫੁਲਕਾ ਜਿਹਾ ਖਾਣਾ ਫਿਰ ਉਦੋਂ ਠੀਕ ਰਹਿੰਦਾ ਗਾ। ਅਤੇ ਲਓ ਜੀ, ਇੱਥੇ ਮੇਰੇ ਜਿਹੜੀ ਸਬਜ਼ੀ ਉਹ ਵੀ ਕੱਟੀ ਗਈ ਸੀ ਅਤੇ ਮੈਂ ਹੁਣ ਕੱਟ ਰਹੀ ਸੀ ਪਿਆਜ਼। ਅਤੇ ਪਿਆਜ਼ ਦਾ ਬਸ ਅੱਜ ਮੈਂ ਟਮਾਟਰ ਨਹੀਂ ਸੀ ਪਾਏ, ਟਮਾਟਰ ਹੈ ਵੀ ਨਹੀਂ ਸੀ ਅਤੇ ਬਾਕੀ ਆਪਾਂ ਆਮ ਸਬਜ਼ੀ 'ਚ ਟਮਾਟਰ ਇੰਨਾ ਨਹੀਂ ਵੀ ਪਾਉਂਦੇ ਅਤੇ ਬਾਕੀ ਗਰਮੀ ਦੇ ਵਿੱਚ ਤਾਂ ਫਿਰ ਟਮਾਟਰ ਨਹੀਂ ਵੀ ਹੁੰਦਾ, ਸਬਜ਼ੀ ਖੱਟੀ ਹੁੰਦੀ ਹੁੰਦੀ ਹੈ ਨਾ। ਲਓ ਜੀ, ਹੁਣ ਮੈਂ ਇੱਥੇ ਲੱਗ ਗਈ ਸੀ ਫਸਟ ਟਾਈਮ ਦਾ ਪਾਣੀ ਪਿਆਉਣ। ਅਰਮਾਨ ਵੀ ਰੈਡੀ ਹੋ ਰਿਹਾ ਸੀ, ਉਹਦੇ ਡੈਡੀ ਵੀ ਰੈਡੀ ਹੋ ਰਹੇ ਸੀ। ਇਹਨਾਂ ਨੇ ਗੱਡੀ ਵਗੈਰਾ ਇੱਥੇ ਸਟਾਰਟ ਕਰਤੀ ਸੀ ਅਤੇ ਮੈਂ ਇੱਥੇ ਇਹਨਾਂ ਦੀਆਂ ਗੱਲਾਂ ਸੁਣ ਰਹੀ ਸੀ, ਆਪਸ 'ਚ ਉਹ ਗੱਲ ਕਰ ਰਹੇ ਸੀ, ਮੈਂ ਉਹੀ ਸੁਣਦੀ ਸੀ ਕਿ ਮੈਂ ਉਹਨਾਂ ਨੂੰ ਕਹਿ ਰਹੀ ਸੀ, ਨਾਲ ਨਾਲ ਮੈਂ ਉਹਨਾਂ ਨੂੰ ਇੱਥੇ ਮਜ਼ਾਕ ਕਰਨ ਲੱਗ ਗਈ। ਮੈਂ ਕਿਹਾ ਐਂ ਕਰਿਓ, ਅਤੇ ਮੈਂ ਕਿਹਾ ਕੰਮ ਇੱਧਰੋਂ ਦਾ ਨਹਾ ਧੋ ਕੇ ਨਾ ਟਿਫਨ ਪੈਕ ਕਰ ਲਿਓ। ਇੱਥੇ ਮੈਂ ਜਾਣ ਕੇ ਮਜ਼ਾਕ ਕਰਿਆ ਇਹਨਾਂ ਨੂੰ। ਅਤੇ ਟਿਫਨ ਤਾਂ ਮੈਂ ਪੈਕ ਕਰ ਆਈ ਸੀਗੀ ਅਤੇ ਮੈਨੂੰ ਕਹਿੰਦੇ ਮੈਂ ਫਿਰ ਲੇਟ ਹੋ ਜਾਊਂਗਾ, ਮੈਂ ਟਿਫਨ ਛੱਡ, ਮੈਂ ਟਿਫਨ ਲੈ ਕੇ ਨਹੀਂ ਜਾਂਦਾ। ਮੈਂ ਜਾਣ ਕੇ ਛੇੜਖਾਨੀ ਕਰ ਰਹੀ ਸੀ ਉਹਨਾਂ ਨਾਲ। ਚਲੋ ਐਂ ਹੁੰਦਾ ਜੀ ਹੈ ਨਾ, ਥੋੜ੍ਹਾ ਹੱਸ ਖੇਡ ਕੇ ਥੋੜ੍ਹਾ ਟਾਈਮ ਪਾਸ ਹੋ ਜਾਂਦਾ, ਨਹੀਂ ਤਾਂ ਫਿਰ ਬੰਦਾ ਜੇ ਕੰਮ ਧੰਦੇ 'ਚ ਚੁੱਪ ਚਾਪ ਜਿਹਾ ਲੱਗਿਆ ਜਾਵੇ, ਬੋਰਿੰਗ ਜਿਹਾ ਹੋ ਜਾਂਦਾ ਹੈ ਨਾ ਕੰਮ। ਸੋ ਮੈਂ ਤਾਂ ਕਰਕੇ ਉਹਨਾਂ ਨੂੰ ਮਜ਼ਾਕ ਕਰ ਰਹੀ ਸੀਗੀ। ਟਿਫਨ ਤਾਂ ਮੇਰਾ ਪੈਕ ਕਰਿਆ ਪਿਆ ਸੀ, ਚਾਹ ਵੀ ਪੈਕ ਕਰੀ ਪਈ ਸੀ, ਪਾਣੀ ਵੀ ਉਹਨਾਂ ਦਾ ਪੈਕ ਕਰਿਆ ਪਿਆ ਸੀ। ਉਹ ਗਰਮੀ ਦਾ ਟਾਈਮ ਹੈ ਜੀ, ਪਾਣੀ ਦੀ ਤੀਹ ਬਿੰਦੇ ਬਿੰਦੇ ਲੱਗਦੀ ਹੈ ਨਾ। ਅਤੇ ਲਓ ਜੀ, ਮੈਂ ਕਿਹਾ ਵੀ ਫਟਾਫਟ ਮੈਨੂੰ ਐਸੀ ਇੱਕ ਵਾਰੀ ਪਾਣੀ ਦਿਖਾ ਦਾਂ, ਦੂਸਰੀ ਵਾਰ ਦਾ ਵੀ ਤਿੰਨ ਕੁ ਵਜੇ ਦਿਖਾ ਦੂੰਗੀ। ਅਤੇ ਫਿਰ ਫਿਰ ਮੈਂ ਕਿਹਾ ਵੀ ਚਲੋ ਉਸ ਤੋਂ ਬਾਅਦ ਫਿਰ ਆਥਣ ਦੇ ਕੰਮ ਧੰਦੇ ਹੋ ਜਾਂਦੇ ਨੇ। ਅਤੇ ਨਹੀਂ ਤਾਂ ਫਿਰ ਜੇ ਬ ਪਸ਼ੂਆਂ ਨੂੰ ਪਾਣੀ ਨਾ ਜੀ ਜ਼ਿਆਦਾ ਟ ਪਿਆਈਏ ਫਿਰ ਇਹ ਨਾ ਦੁੱਧ ਵੀ ਨਹੀਂ ਇੰਨਾ ਦਿੰਦੀਆਂ, ਘੱਟ ਦਿੰਦੀਆਂ ਦੁੱਧ। ਅਤੇ ਤਾਂ ਕਰਕੇ ਫਿਰ ਬਾਕੀ ਇੱਕ ਵੈੜੀ ਨੇ ਮੇਰੀ ਨੇ ਪਾਣੀ ਪੀਤਾ ਨਹੀਂ, ਤੁਸੀਂ ਦੇਖਿਆ ਉਹ ਡੱਬ ਖੜੱਬੀ ਜਿਹੀ ਬੰਨੀ ਹੈਗੀ, ਜਿਹੜੀ ਪਹਿਲਾਂ ਬੰਨੀ ਸੀ ਉਹਨੇ ਪਾਣੀ ਪੀਤਾ ਨਹੀਂ। ਉਹ ਅੱਜ ਪਤਾ ਨਹੀਂ ਕੀ ਗੱਲ ਆ, ਸੁਸਤ ਜਿਹੀ ਲੱਗ ਰਹੀ ਹੈਗੀ ਅਤੇ ਪਾਣੀ ਵੀ ਨਹੀਂ ਪੀਤਾ ਉਹਨੇ, ਇੰਨੀ ਫੀਡ ਵੀ ਨਹੀਂ ਖਾਧੀ। ਅਤੇ ਮੈਂ ਕਿਹਾ ਚਲੋ ਬਾਅਦ 'ਚ ਦੇਖੂੰਗੀ ਵੀ ਦੁਬਾਰਾ ਫਿਰ ਪਿਆਉਂਗੀ ਵੀ ਨਹੀਂ ਪੀਂਦੀ। ਅਤੇ ਲਓ ਜੀ, ਇੱਥੇ ਤੂੜੀ ਵਗੈਰਾ ਵੀ ਜਿਹੜੀ ਮੂਹਰੇ ਸੰਨੀ ਪਈ ਸੀ, ਮੈਂ ਥੋੜ੍ਹੀ ਜਿਹੀ ਇਹਨਾਂ ਦੇ ਮੂਹਰੇ ਕਰਤੀ ਸੀ, ਮੈਂ ਉਹ ਚੰਗੀ ਤਰ੍ਹਾਂ ਖਾ ਲੈਣੀ ਆ ਦੁਬਾਰਾ ਫਿਰ, ਨਹੀਂ ਤਾਂ ਫਿਰ ਸਾਰਾ ਦਿਨ ਪਸ਼ੂ ਖਾਈ ਜਾਵੇ ਜੀ, ਫਿਰ ਦੁੱਧ ਨਹੀਂ ਚੰਗੀ ਤਰ੍ਹਾਂ ਦਿੰਦੇ ਹੈਗੇ, ਵੀ ਸਾਰਾ ਦਿਨ ਹਜ਼ਮ ਕਰਨ ਦਾ ਫਿਰ ਟਾਈਮ ਨਹੀਂ ਇਹਨਾਂ ਨੂੰ ਮਿਲਦਾ ਹੈ ਨਾ। ਤਾਂ ਕਰਕੇ ਫਿਰ ਅਸੀਂ ਜਿੰਨੇ ਹੁਣ ਜਦੋਂ ਦੂਸਰੀ ਵਾਰ ਦਾ ਪਾਣੀ ਪਿਆਉਂਗੀ, ਉਦੋਂ ਫਿਰ ਮੇਰੀ ਜਿਹੜੀ ਵੀ ਸੰਨੀ ਬਾ ਮੂਹਰੇ ਬਚ ਜਾਣੀ ਆ ਅਤੇ ਉਹ ਮੈਂ ਚੱਕ ਦੇਣੀ ਆ, ਉਹ ਵੱਛੀਆਂ ਦੇ ਮੂਹਰੇ ਕਰ ਦੇਣੀ ਆ, ਵੱਛੀਆਂ ਖਾ ਲੈਣਗੀਆਂ ਹੈ ਨਾ। ਚਲੋ ਵੱਛੀਆਂ ਦਾ ਤਾਂ ਐਂ ਹੁੰਦਾ ਕਿਹੜਾ ਦੁੱਧ ਦੇਣਾ ਹੁੰਦਾ ਆਥਣੇ। ਲਓ ਜੀ, ਇੱਥੇ ਅਰਮਾਨ ਵੀ ਚਲੇ ਗਏ, ਡੈਡੀ ਵੀ ਚਲੇ ਗਏ ਸੀ ਅਤੇ ਇੱਥੇ ਹੁਣ ਮੈਂ ਟੱਬ ਦੇ ਵਿੱਚ ਦੂਸਰੀ ਟਾਈਮ ਦਾ ਪਾਣੀ ਭਰ ਰਹੀ ਹੈਗੀ। ਅਤੇ ਮੈਂ ਕਿਹਾ ਵੀ ਚੱਲ ਟੱਬ 'ਚ ਪਾਣੀ ਭਰ ਲਵਾਂ, ਨਾਲੇ ਮੈਂ ਥੱਲੇ ਫਰਸ਼ ਧੋ ਦੇਵਾਂ। ਅਤੇ ਕਿਉਂਕਿ ਆਪਾਂ ਇੱਕ ਵਾਰੀ ਝਾੜੂ ਲਾਇਆ ਹੁੰਦਾ ਜੀ, ਪਰ ਫਿਰ ਵੀ ਇਹ ਦੁਬਾਰਾ ਹੈ ਨਾ ਗੋਹਾ ਕਰਤਾ ਕਿਤੇ, ਤੂੜੀ ਸਿੱਟਤੀ, ਬਾਕੀ ਫੋਗਰ ਚੱਲਦੇ ਆ, ਉਹਦਾ ਕਰਕੇ ਫਿਰ ਗੰਦ ਜਿਹਾ ਪੈ ਜਾਂਦਾ। ਅਤੇ ਇੱਕ ਵਾਰੀ ਇਹ ਹੁੰਦਾ ਵੀ ਸਾਫ਼ ਜਿਹਾ ਕਰਦੀ, ਕਿਉਂਕਿ ਤੁਹਾਨੂੰ ਪਤਾ ਜੀ ਜੇ ਆਪਾਂ ਨਾ ਥੱਲੇ ਸਾਫ਼ ਕਰਾਂਗੇ ਫਿਰ ਇਨਫੈਕਸ਼ਨ ਹੋਣ ਦੇ ਡਰ ਰਹਿੰਦਾ ਪਸ਼ੂਆਂ ਨੂੰ।
ਅਤੇ ਤਾਂ ਕਰਕੇ ਫਿਰ ਇੱਕ ਵਾਰੀ ਚੰਗੀ ਤਰ੍ਹਾਂ ਸਾਫ਼ ਕਰ ਦਿੰਦੇ ਹੁੰਦੇ ਹਾਂ। ਫਿਰ ਇਹ ਤੋਂ ਬਾਅਦ ਐਂ ਹੁੰਦਾ ਵੀ ਚਲੋ ਹੁਣ ਇਹਨਾਂ ਨੇ ਬੈਠਣਾ ਹੀ ਆ ਅਤੇ ਆਰਾਮ ਨਾਲ ਫਿਰ ਆਪਦਾ ਬਹਿ ਜਾਣਗੇ। ਅਤੇ ਕਈ ਵਾਰੀ ਜੀ, ਇੱਕ ਵਾਰੀ ਮੈਂ ਪਹਿਲਾਂ ਵੀ ਪ ਪਸ਼ੂਆਂ ਦੇ ਥੱਲੇ ਪਾਣੀ ਮਾਰਨ ਅਤੇ ਨਵਾਉਣ ਦੀ ਵੀਡੀਓ ਸ਼ੇਅਰ ਕਰੀ ਸੀ, ਉਦੋਂ ਮੈਨੂੰ ਕਮੈਂਟ ਆਏ, ਇੱਕ ਦੋ ਕਮੈਂਟ, ਅਤੇ ਕਹਿੰਦੇ ਵੀ ਤੁਸੀਂ ਪਾਣੀ ਬਹੁਤ ਵੇਸਟ ਕਰ ਰਹੇ ਹੋ। ਅਤੇ ਦੇਖੋ ਜੀ, ਜਾਂ ਜਦੋਂ ਆਪਾਂ dairy farm ਦਾ ਕੰਮ ਕਰਨਾ ਹੈ ਨਾ, ਤਾਂ ਪਾਣੀ ਤੋਂ ਬਿਨਾਂ ਤਾਂ ਕੰਮ ਹੋ ਹੀ ਨਹੀਂ ਸਕਦਾ, ਚਾਹੇ ਸੰਨੀ ਕਰਨੀ ਆ, ਚਾਹੇ ਇਹਨਾਂ ਨੂੰ ਨਵਾਉਣਾ। ਜਿਵੇਂ ਆਪਾਂ ਨੂੰ ਗਰਮੀ ਲੱਗਦੀ ਹੈ ਜੀ, ਆਪਾਂ ਦਿਨ 'ਚ ਦੋ ਦੋ ਤਿੰਨ ਤਿੰਨ ਵਾਰੀ ਨਹਾ ਲੈਂਦੇ ਹਾਂ, ਸੇਮ ਇਹਨਾਂ ਨੂੰ ਵੀ ਗਰਮੀ ਲੱਗਦੀ ਹੈ, ਇਹਨਾਂ ਨੂੰ ਵੀ ਸਫਾਈ ਦੀ ਜ਼ਰੂਰਤ ਹੁੰਦੀ ਆ। ਅਤੇ ਜੇ ਆਪਾਂ ਇਹਨਾਂ ਨੂੰ ਨਵਾਵਾਂਗੇ ਨਹੀਂ ਜੀ, ਫਿਰ ਇਹਨਾਂ ਦੇ ਲੇਵੇ ਦੇ ਵਿੱਚ ਇਨਫੈਕਸ਼ਨ ਹੋਣ ਦਾ ਡਰ ਹੁੰਦਾ, ਪੈਰ ਜਿਹੜੇ ਹੁੰਦੇ ਉਹ ਗਲ ਜਾਂਦੇ ਆ, ਉੱਥੇ ਇਨਫੈਕਸ਼ਨ ਹੋ ਕੇ ਕੀੜੇ ਪੈਣ ਦਾ ਡਰ ਰਹਿੰਦਾ। ਸੋ ਇਹਨਾਂ ਦੀ ਥੋੜ੍ਹਾ ਜਿਹਾ ਸਾਫ਼ ਸਫਾਈ ਰੱਖਣੀ ਥੱਲੇ ਜ਼ਰੂ ਬਹੁਤ ਜ਼ਰੂਰੀ ਹੁੰਦੀ ਹੈ ਕਿ ਵੀ ਸਾਫ਼ ਥਾਂ 'ਚ ਬੈਠਣ ਇਹ, ਹੈ ਨਾ। ਸੋ ਪਸ਼ੂ ਨੇ ਚਲੋ ਜੀ, ਇਹਨਾਂ ਨੇ ਕਿਹੜਾ ਬੋਲ ਕੇ ਦੱਸਣਾ, ਸੋ ਆਪ ਦਾ ਵੀ ਆਪਣਾ ਫਰਜ਼ ਬਣਦਾ ਕਿ ਆਪਾਂ ਨੀਚੇ ਧਿਆਨ ਰੱਖੀਏ। ਪਰ ਕਈ ਆਪਾਂ ਦੇਖਦੇ ਹਾਂ ਜੀ, ਕਈ ਘਰਾਂ ਦੇ ਵਿੱਚ ਇੱਦਾਂ ਹੁੰਦਾ ਗਾ ਹੈ ਨਾ, ਵੀ ਜੇ ਤਾਂ ਵੀ ਪ ਜਿਹੜੇ ਬੰਦੇ ਸਾਂਭਦੇ ਨੇ, ਭਈਏ ਵਗੈਰਾ ਸਾਂਭਦੇ ਨੇ, ਫਿਰ ਉਹ ਇੰਨਾ ਧਿਆਨ ਨਹੀਂ ਦਿੰਦੇ ਹੈਗੇ ਗੇ, ਉਹ ਮਤਲਬ ਕਿ।
ਹਾਂਜੀ, ਹੁਣ ਮੈਂ ਆ ਗਈ ਜੀ ਕਮਰੇ 'ਚ। ਹੁਣ ਮੈਂ ਨਹਾ ਕੇ ਆਈ ਹਾਂ ਤੇ ਨਹਾ ਕੇ ਆਪਾਂ ਕੱਪੜੇ ਚੇਂਜ ਵਗੈਰਾ ਮੈਂ ਚੇਂਜ ਕਰੇ ਹੀ ਆ, ਕਿਉਂਕਿ ਹੁਣ ਪਸ਼ੂਆਂ ਨੂੰ ਹਨਾ ਪਾਣੀ ਪਿਆ ਕੇ ਹਟੇ ਹਾਂ ਆਪਾਂ ਦੁਬਾਰਾ, ਤੇ ਬਾਕੀ ਫੋਗਰ ਚੱਲਦੇ ਆ, ਉਹਦਾ ਕਰਕੇ ਪਸ਼ੂ ਗਿੱਲੇ ਹੋ ਜਾਂਦੇ, ਪੂਛਾਂ ਗਿੱਲੀਆਂ ਹੋ ਜਾਂਦੀਆਂ, ਉਹ ਫਿਰ ਪੂਛ ਮਾਰਦੇ ਆ ਕੱਪੜਿਆਂ 'ਤੇ ਕਿ ਬਾਥਰੂਮ ਵਾਲੀ ਹੋ ਗਈ ਜਾਂ ਗੋਹੇ ਵਾਲੀ, ਫਿਰ ਉਹ ਸਮੈਲ ਜਿਹੀ ਆਉਂਦੀ ਰਹਿੰਦੀ ਆ। ਫਿਰ ਐਂ ਹੁੰਦਾ ਵੀ ਕਪ ਕਮਰਾ ਸਾਫ਼ ਆ, ਬੈੱਡ ਸ਼ੀਟ ਹੈ ਨਾ ਨਾਲੇ ਗੰਦੀ ਹੁੰਦੀ ਆ, ਵੀ ਤਾਂ ਕਰਕੇ ਫਰੈਸ਼ ਜਿਹੇ ਹੋ ਕੇ ਕੱਪੜੇ ਚੇਂਜ ਕਰਕੇ ਬੈਠੀਏ। ਅਤੇ ਕਿਉਂਕਿ ਹੁਣ ਆਪਾਂ ਮੈਂ ਕਰੂੰਗੀ ਦੋ ਤਿੰਨ ਘੰਟੇ ਦੀ ਰੈਸਟ, ਫਿਰ ਉਦੋਂ ਬਾਅਦ ਆਥਣ ਦੇ ਦੁਪਹਿਰ ਦੇ ਕੰਮ ਆਪਣੇ ਸ਼ੁਰੂ ਹੋ ਜਾਂਦੇ ਆ। ਦੁਪਹਿਰੇ ਅਰਮਾਨ ਜਦੋਂ ਆ ਜਾਣਾ, ਉਹ ਤੋਂ ਸ਼ੁਰੂ ਹੋ ਜਾਣਾ, ਕਦੇ ਚਾਹ ਬਣਾ ਲਓ, ਕਦੇ ਰੋਟੀ ਲਿਆਓ, ਕਦੇ ਭਾਂਡੇ ਮਾਂਜ ਲਓ, ਕਦੇ ਸ਼ਾਮ ਦੇ ਕੰਮਾਂ ਦੀ ਤਿਆਰੀ ਕਰ ਲਓ। ਫਿਰ ਸਬਜ਼ੀ ਮੇਰੀ ਜਿਹੜੀ ਸ਼ਾਮ ਦੀ ਬਣੀ ਹੁੰਦੀ ਆ, ਕਿਉਂਕਿ ਸਵੇਰੇ ਜੋ ਟਿਫਨ ਪੈਕ ਹੁੰਦਾ ਜੀ, ਆਪਾਂ ਸਵੇਰੇ ਸਬਜ਼ੀ ਸਾਜਰੀ ਬਣਾ ਲੈਂਦੀ ਹਾਂ ਮੈਂ। ਫਿਰ ਇੰਨਾ ਟਾਈਮ ਆਪਣੇ ਕੋਲ ਹੈ ਨਹੀਂ ਹੈ ਨਾ ਕਿ ਦੋਨੋਂ ਟਾਈਮ ਆਪਾਂ ਫਰੈਸ਼ ਸਬਜ਼ੀ ਬਣਾਈਏ। ਸਵੇਰੇ ਬਣਾ ਲਈਦੀ ਆ, ਉਹਦੇ ਨਾਲ ਹੀ ਸ਼ਾਮ ਨੂੰ ਸਰ ਜਾਂਦਾ। ਅਤੇ ਜਦੋਂ ਨਹੀਂ ਜਾਣਾ ਹੁੰਦਾ, ਅਗਲੇ ਦਿਨ ਸੰਡੇ ਹੁੰਦਾ, ਤਾਂ ਫਿਰ ਉਹਦਨੇ ਆਥਣ ਦੇ ਟਾਈਮ ਬਣਾ ਲੈਂਦੇ ਹਾਂ, ਫਿਰ ਉਹ ਦੋਨੋਂ ਟਾਈਮ ਚੱਲ ਜਾਂਦੀ ਹੈ। ਅਤੇ ਬਾਕੀ ਸਰਦੀਆਂ 'ਚ ਤਾਂ ਆਪਾਂ ਆਥਣ ਵੇਲੇ ਬਣਾ ਲੈਂਦੇ ਹਾਂ, ਸਰਦੀਆਂ 'ਚ ਤਾਂ ਕਿਹੜਾ ਐਂ ਹੁੰਦਾ ਵੀ ਟਿਫਨ ਦੇ ਵਿੱਚ ਖਰਾਬ ਹੋ ਜੂਗੀ, ਹੈ ਨਾ। ਗਰਮੀ 'ਚ ਇਹ ਹੁੰਦਾ ਵੀ ਕਿਤੇ ਇਹ ਨਾ ਹੋਵੇ ਵੀ ਜਦੋਂ ਉਹਨਾਂ ਨੇ ਟਿਫਨ ਖਾਣਾ ਹੋਵੇ ਤਾਂ ਸਬਜ਼ੀ ਖੱਟੀ ਹੋ ਜਾਵੇ ਅਤੇ ਸਮੈਲ ਜਿਹੀ ਆਵੇ, ਫਿਰ ਚੰਗਾ ਨਹੀਂ ਲੱਗਦਾ ਨਾ। ਤਾਂ ਕਰਕੇ ਫਿਰ ਮੈਂ ਜਿਹੜੀ ਗਰਮੀ ਦੇ ਵਿੱਚ ਟਿਫਨ ਪੈਕ ਹੁੰਦਾ ਵੀ ਸਵੇਰੇ ਸਬਜ਼ੀ ਬਣਾਉਂਦੀ ਹਾਂ। ਅਤੇ ਚਲੋ ਜੀ, ਬਾਕੀ ਹੁਣ ਆਪਾਂ ਤੁਹਾਡੇ ਨਾਲ ਅੱਗੇ ਵਲੋਗ ਸ਼ੇਅਰ ਕਰਦੇ ਹਾਂ। ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਹੁਣ ਮੈਡੀਟੇਸ਼ਨ, ਕਿਉਂਕਿ ਆਪਣੇ ਵਿਊਅਰਸ ਦਾ ਕਾਫੀ ਵਾਰ ਕਮੈਂਟ ਆਇਆ ਮੈਡੀਟੇਸ਼ਨ ਦੇ ਬਾਰੇ। ਮੈਡੀਟੇਸ਼ਨ ਜੀ ਜਿਹੜਾ ਆਪਾਂ ਸਵੇਰੇ ਸਾਜਰੇ ਆਪਾਂ ਕਰਨੀ ਹੁੰਦੀ ਹੈ ਵੈਸੇ ਤਾਂ, ਲੇਕਿਨ ਮੈਂ ਤੁਹਾਨੂੰ ਇਸ ਟਾਈਮ ਬੈੱਡ 'ਤੇ ਬਹਿ ਕੇ ਦੱਸੂੰਗੀ। ਆਪਾਂ ਜਿਹੜੀ ਮੈਡੀਟੇਸ਼ਨ ਆ ਉਹ ਤੁਸੀਂ ਚਾਹੋ ਬੈੱਡ 'ਤੇ ਬਹਿ ਕੇ ਕਰ ਸਕਦੇ ਹੋ, ਪਰ ਅਗਰ ਨੀਚੇ ਬਹਿ ਕੇ ਤਾਜ਼ੀ ਜਿਹੜੀ ਨੈਚੁਰਲ ਹਵਾ ਹੁੰਦੀ ਹੈ ਉੱਥੇ ਬਹਿ ਕੇ ਕਰੋ ਸਵੇਰ ਦੇ ਟਾਈਮ, ਤਾਂ ਫਿਰ ਉਹਦਾ ਰਿਜ਼ਲਟ ਬਹੁਤ ਵਧੀਆ ਆਉਂਦਾ। ਸੋ ਚਲੋ ਜੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਇੱਕ ਵਾਰੀ ਮੈਂ ਪ੍ਰੈਕਟੀਕਲ ਕਰਕੇ ਦੱਸ ਦਿੰਦੀ ਹਾਂ, ਵੈਸੇ ਮੈਂ ਬੋਲ ਕੇ ਵੀ ਦੱਸਿਆ ਸੀ ਵੀ ਮੈਡੀਟੇਸ਼ਨ ਇੱਦਾਂ ਹੁੰਦੀ ਆ।
ਤੇ ਚਲੋ ਜੀ, ਫਿਰ ਵੀ ਤੁਹਾਨੂੰ ਇੱਕ ਵਾਰੀ ਮੈਂ ਸ਼ੇਅਰ ਕਰ ਦਿੰਦੀ ਹਾਂ, ਕਿਉਂਕਿ ਉਹਨਾਂ ਦਾ ਕਾਫੀ ਵਾਰ ਮੈਸੇਜ ਆਇਆ ਸੀ ਹਨਾ ਵੀ ਤੁਸੀਂ ਸਾਨੂੰ ਦੱਸਿਓ ਵੀ ਮੈਡੀਟੇਸ਼ਨ ਕਰਨੀ ਕਿਵੇਂ ਆ ਤੇ ਕਿੰਨਾ ਟਾਈਮ ਕਰਨੀ ਆ। ਹਾਂਜੀ, ਮੈਡੀਟੇਸ਼ਨ ਦੇ ਵੈਸੇ ਵਿੱਚ ਕਈ ਲੋਕ ਕਿਸ ਤਰੀਕੇ ਨਾਲ ਮੈਡੀਟੇਸ਼ਨ ਕਰਦੇ, ਕਈ ਲੋਕ ਕਿਸ ਤਰੀਕੇ ਨਾਲ। ਜਿਹੜੀ ਮੈਂ ਮੈਡੀਟੇਸ਼ਨ ਕਰਦੀ ਹਾਂ ਜੀ, ਵਾਹਿਗੁਰੂ ਦੇ ਜਾਪ ਦੇ ਨਾਲ ਕਰਦੀ ਹਾਂ। ਤੇ ਉਹਦੇ ਲਈ ਮੈਂ ਮਤਲਬ ਕਿ ਜਿਵੇਂ ਆਪਾਂ ਨੀਚੇ ਕੋਈ ਕੱਪੜਾ ਵਿਛਾ ਲਓ, ਚਟਾਈ ਵਿਛਾ ਲਓ ਤੁਸੀਂ ਹੈ ਨਾ, ਬਾਹਰ ਕੁਦਰਤੀ ਹਵਾ ਦੇ ਵਿੱਚ ਸੂਰਜ ਚੜ੍ਹਨ ਤੋਂ ਪਹਿਲਾਂ ਅਗਰ ਮੈਡੀਟੇਸ਼ਨ ਆਪਾਂ ਕਰਦੇ ਹਾਂ, ਉਦੋਂ ਹਵਾ ਜਿਹੜੀ ਹੁੰਦੀ ਠੰਡੀ ਹੁੰਦੀ ਆ ਤੇ ਤਾਜ਼ੀ ਹਵਾ ਹੁੰਦੀ ਆ ਹੈ ਨਾ, ਤਾਂ ਉਹਦੇ ਨਾਲ ਹੋਰ ਵੀ ਆਪਾਂ ਨੂੰ ਜਿਹੜੀ ਪੋਜ਼ੀਟਿਵ ਰਿਜ਼ਲਟ ਮਿਲਦਾ। ਇਹਦੇ ਲਈ ਆਪਾਂ ਚਟਾਈ ਜਾਂ ਕੱਪੜਾ ਲੈ ਕੇ ਬਾਹਰ ਵਿਛਾ ਲੈਣਾ, ਠੀਕ ਹੈ ਜੀ। ਤੇ ਉਹਦੇ ਆਪਾਂ ਚੌਂਕੜੀ ਮਾਰ ਕੇ ਬਹਿ ਜਾਣਾ, ਹੱਥ ਇੱਦਾਂ ਜੋੜਨੇ ਨਹੀਂ ਜੀ, ਹੱਥ ਢਿੱਲੇ ਛੱਡ ਦੇਣੇ ਇੱਦਾਂ, ਗੋਡਿਆਂ ਦੇ ਉੱਤੇ ਹੱਥ ਰੱਖ ਲੈਣੇ ਆਪਾਂ, ਸਰੀਰ ਨੂੰ ਇੱਕਦਮ ਢਿੱਲਾ ਛੱਡ ਦੇਣਾ ਆਪਦੇ ਨੂੰ, ਮਤਲਬ ਕਿ ਐਂ ਅਕੜਾਪਨ ਨਹੀਂ ਹੋਣਾ ਚਾਹੀਦਾ। ਜਿਵੇਂ ਆਪਾਂ ਹੱਥ ਨਹੀਂ ਇੱਦਾਂ ਢਿੱਲੇ ਛੱਡ ਦਿੰਦੇ, ਜਮਾਂ ਢਿੱਲਾ ਹੱਥ ਛੱਡ ਦੇਣਾ ਆਪਦੇ ਸਰੀਰ ਨੂੰ। ਉਸ ਤੋਂ ਬਾਅਦ ਨਾ ਜੇ ਤੁਹਾਨੂੰ ਥੋੜ੍ਹਾ ਬਹੁਤਾ ਸਟਰੈਸ ਆ ਜਾਂ ਹੈ ਨਾ ਤੁਹਾਨੂੰ ਘਬਰਾਹਟ ਹੋ ਰਹੀ ਆ ਜਾਂ ਤੁਹਾਨੂੰ ਲੱਗ ਰਿਹਾ ਵੀ ਤੁਹਾਡੀ ਧੜਕਣ ਵਧੀ ਹੋਈ ਆ, ਤਾਂ ਪਹਿਲਾਂ ਤੁਸੀਂ ਪੰਜ ਮਿੰਟ ਜਿਹੜਾ ਹੈਗਾ ਪਹਿਲਾਂ ਲੰਬੀ ਸਾਹ ਲੈ ਕੇ ਫਿਰ ਮੂੰਹ ਰਾਹੀਂ ਆਪਾਂ ਹਵਾ ਜਿਹੜੀ ਬਾਹਰ ਕੱਢਣੀ ਆ। ਤੁਸੀਂ ਦੇਖ ਸਕਦੇ ਹੋ ਕਿੱਦਾਂ ਕਰਨਾ। ਪਹਿਲਾਂ ਇਹ ਜਿਹੜੀ ਚੀਜ਼ ਕਰਨੀ ਹੈ ਜੀ, ਅੱਖਾਂ ਬੰਦ ਕਰਕੇ ਕਰਨੀ ਆ। ਪਹਿਲਾਂ ਸਾਹ ਅੰਦਰ ਨੂੰ ਲੈਣਾ, ਫਿਰ ਮੂੰਹ ਰਾਹੀਂ ਹਵਾ ਬਾਹਰ ਕੱਢਣੀ ਆ। ਤਾਂ ਉਹਦੇ ਨਾਲ ਕੀ ਆ, ਅੱਖਾਂ ਬੰਦ ਕਰਕੇ ਵੀ ਕਰਾਂਗੇ ਨਾ, ਆਪਣੀ ਜਿਹੜੀ ਧੜਕਣ ਆ ਗਈ ਉਹ ਨੋਰਮਲ ਹੋਣ ਲੱਗ ਜੂ ਤੇ ਆਪਣਾ ਜਿਹੜਾ ਸਰੀਰ ਹੈ ਉਹ ਰਿਲੈਕਸ ਹੋਣ ਲੱਗ ਜਾਂਦਾ। ਪੰਜ ਕੁ ਮਿੰਟ ਆਪਾਂ ਇੱਦਾਂ ਕਰਨਾ, ਫਿਰ ਆਪਣੇ ਆਪ ਨੂੰ ਕਹਿਣਾ ਗਾ ਵੀ ਅੱਖਾਂ ਬੰਦ ਕਰਕੇ ਵੀ ਸਭ ਠੀਕ ਆ, ਕੋਈ ਪ੍ਰੋਬਲਮ ਨਹੀਂ, ਸਭ ਠੀਕ ਹੋ ਜੂਗਾ, ਸਭ ਠੀਕ ਹੋ ਰਿਹਾ। ਇਹ ਚੀਜ਼ਾਂ ਤਿੰਨ ਕਹਿਣੀਆਂ ਆਪਣੇ ਆਪ ਨੂੰ, ਇਹ ਪੰਜ ਕੁ ਮਿੰਟ ਕਹਿਣੀਆਂ, ਸਭ ਠੀਕ ਹੈ, ਸਭ ਠੀਕ ਹੋ ਜਾਊਗਾ, ਸਭ ਠੀਕ ਹੋ ਰਿਹਾ ਹੈ। ਜਦੋਂ ਆਪਾਂ ਪੋਜ਼ੀਟਿਵ ਚੀਜ਼ ਆਪਣੇ ਆਪ ਨੂੰ ਬੋਲਦੇ ਹਾਂ ਜੀ, ਜਿਹੜੀ ਆਪਣੀ ਸਕਾਰਾਤਮਕ ਸੋਚ ਆ ਉਸ ਚੀਜ਼ ਨੂੰ ਸੁਣਦੀ ਆ, ਫਿਰ ਉਹ ਉਸੇ ਚੀਜ਼ 'ਤੇ ਵਰਕ ਕਰਦੀ ਆ। ਤੇ ਜਿਹੜਾ ਤੁਸੀਂ ਇਹ ਕਰਨਾ ਨਾ ਵੀ ਸਭ ਠੀਕ ਹੈ, ਸਭ ਠੀਕ ਹੋ ਰਿਹਾ, ਸਭ ਠੀਕ ਹੋ ਜਾਊਗਾ, ਤਾਂ ਇਹ ਤੁਸੀਂ ਦਿਨ ਦੇ ਟਾਈਮ ਵੀ ਬੋਲ ਸਕਦੇ ਹੋ। ਦਿਨ ਦੇ ਵਿੱਚ ਤਿੰਨ ਵਾਰੀ ਤੁਸੀਂ ਬੋਲ ਸਕਦੇ ਹੋ, ਪੰਜ ਮਿੰਟ ਸਵੇਰੇ, ਪੰਜ ਮਿੰਟ ਦੁਪਹਿਰੇ, ਪੰਜ ਮਿੰਟ ਸ਼ਾਮ ਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਪੰਜ ਮਿੰਟ ਇੱਦਾਂ ਹੀ ਬੋਲਣਾ ਸਵੇਰੇ। ਪਹਿਲਾਂ ਤੁਸੀਂ ਅੱਖਾਂ ਬੰਦ ਕਰਕੇ ਲੰਬੀ ਸਾਹ ਲੈ ਕੇ ਮੂੰਹ ਰਾਹੀਂ ਹਵਾ ਬਾਹਰ ਕੱਢਣੀ ਆ ਪੰਜ ਮਿੰਟ, ਉਹਦੇ ਨਾਲ ਸਰੀਰ ਰਿਲੈਕਸ ਹੋ ਜਾਊਗਾ। ਫਿਰ ਉਸ ਤੋਂ ਬਾਅਦ ਅੱਖਾਂ ਬੰਦ ਕਰਕੇ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਸਭ ਠੀਕ ਹੈ, ਸਭ ਠੀਕ ਹੋ ਜਾਊਗਾ, ਸਭ ਠੀਕ ਹੋ ਰਿਹਾ, ਤਾਂ ਇਹ ਵੀ ਤੁਸੀਂ ਪੰਜ ਮਿੰਟ ਬੋਲਣਾ ਅੱਖਾਂ ਬੰਦ ਕਰਕੇ। ਉਸ ਤੋਂ ਬਾਅਦ ਜੀ ਫਿਰ ਦੋ ਕੁ ਮਿੰਟ ਇੱਦਾਂ ਬੈਠ ਜਾਣਾ, ਕੁਛ ਨਹੀਂ ਸੋਚਣਾ, ਤੁਸੀਂ ਦਿਮਾਗ ਆਪਣਾ ਕਿਸੇ ਪਾਸੇ ਨਹੀਂ ਲਾਉਣਾ, ਗੁਰੂ ਸਾਹਿਬ ਦੇ ਤੁਸੀਂ ਚਰਨਾਂ 'ਚ ਲਾਉਣਾ। ਮਤਲਬ ਤੁਸੀਂ ਕੋਸ਼ਿਸ਼ ਕਰਨੀ ਆ ਕਿ ਪਰਮਾਤਮਾ ਦਾ ਤੁਸੀਂ ਹੈ ਨਾ ਦਰਸ਼ਨ ਕਰੋ ਗੁਰੂ ਸਾਹਿਬ ਦੇ, ਚਾਹੇ ਗੁਰੂ ਘਰ ਦੇ ਵਿੱਚ ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਿਤ ਹੁੰਦੇ ਆ ਉਸ ਚੀਜ਼ ਦੇ ਦਰਸ਼ਨ ਕਰੋ, ਚਾਹੇ ਦਸਵੇਂ ਪਾਤਸ਼ਾਹ ਦੇ, ਅੱਖਾਂ ਬੰਦ ਕਰਕੇ ਕੋਸ਼ਿਸ਼ ਕਰਨੀ ਹੈ। ਦੇਖੋ ਪਹਿਲਾਂ ਪਹਿਲਾਂ ਕਿਸੇ ਨੂੰ ਨਹੀਂ ਹੈ ਨਾ, ਤੁਸੀਂ ਤਸਵੀਰ ਬਣਾ ਲੈਣੀ ਆ ਆਪਣੇ ਮਨ ਦੀ, ਜਿਵੇਂ ਆਪਾਂ ਕਹਿੰਦੇ ਹਾਂ ਵੀ ਆਪਦੀ ਇੱਕ ਕਾਲਪਨਿਕ ਤਸਵੀਰ ਤੁਸੀਂ ਬਣਾ ਲੈਣੀ ਆ ਵੀ ਮਹਾਰਾਜ ਖੜ੍ਹੇ ਨੇ ਤੇ ਤੁਸੀਂ ਅੱਖਾਂ ਬੰਦ ਕਰਕੇ ਉਹਨਾਂ ਦੇ ਦਰਸ਼ਨ ਕਰਨੇ ਆ।
ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਤੁਸੀਂ ਜਿਹੜਾ ਗਾ ਮੈਡੀਟੇਸ਼ਨ ਸ਼ੁਰੂ ਕਰਨੀ ਆ। ਕਿਵੇਂ ਕਰਨੀ ਆ? ਅੱਖਾਂ ਬੰਦ ਕਰ ਲੈਣੀ ਆ, ਪੰਦਰਾਂ ਮਿੰਟ ਕਰਨੀ ਹੈ ਜੀ ਇਹ। ਤੁਸੀਂ ਚਾਹੋ ਵੀਹ ਮਿੰਟ, ਅੱਧਾ ਘੰਟਾ ਵੀ ਕਰ ਸਕਦੇ ਹੋ। ਮੈਂ ਤਾਂ ਕਈ ਵਾਰੀ ਪੰਦਰਾਂ ਮਿੰਟ ਸੋਚ ਕੇ ਲੱਗਦੀ ਹਾਂ ਤਾਂ ਵੀਹ ਮਿੰਟ ਵੀ ਕਰ ਲੈਂਦੀ ਹਾਂ, ਤੇ ਤੁਸੀਂ ਦੇਖ ਲਓ ਤੁਹਾਨੂੰ ਜਿਵੇਂ ਰਿਲੈਕਸ ਲੱਗੂਗਾ, ਤੁਸੀਂ ਤੋਂ ਜ਼ਿਆਦਾ ਟਾਈਮ ਵੀ ਕਰ ਲਿਓ। ਕਰਨਾ ਕਿਵੇਂ ਆ? ਸਰੀਰ ਢਿੱਲਾ ਛੱਡ ਦੇਣਾ, ਅੱਖਾਂ ਬੰਦ ਕਰ ਲੈਣੀ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਸ ਤਰੀਕੇ ਨਾਲ ਜੀ ਤੁਸੀਂ ਪੰਦਰਾਂ ਮਿੰਟ ਕਰਨੀ ਆ, ਤੇ ਤੁਸੀਂ ਪੰਦਰਾਂ ਤੋਂ ਵੀਹ ਮਿੰਟ ਵੀ ਕਰ ਹੋ ਸਕਦੇ ਨੇ। ਤੁਸੀਂ ਟਾਈਮ ਨੋਟ ਕਰਕੇ ਨਹੀਂ ਲੱਗਣਾ, ਤੁਸੀਂ ਮਤਲਬ ਕਿ ਇਹ ਨਾ ਹੋਵੇ ਵੀ ਤੁਹਾਡਾ ਧਿਆਨ ਮੈਡੀਟੇਸ਼ਨ 'ਚ ਨਾ ਹੋਵੇ, ਟਾਈਮ 'ਚ ਹੋਵੇ, ਪੰਦਰਾਂ ਮਿੰਟ ਹੀ ਕਰਨੀ ਆ। ਤੁਹਾਨੂੰ ਜਦ ਤੱਕ ਰਿਲੈਕਸ ਫੀਲ ਹੁੰਦਾ, ਜਦ ਤੱਕ ਤੁਹਾਡਾ ਮਨ ਕਰਦਾ ਹੈ ਨਾ, ਤੁਸੀਂ ਉਨਾ ਟਾਈਮ ਕਰਨੀ। ਅਗਰ ਤੁਸੀਂ ਟਾਈਮ ਕੰਨੀ ਸੋਚੀ ਜਾਵੋਗੇ, ਟਾਈਮ ਕੰਨੀ ਧਿਆਨ ਦੇਈ ਜਾਵੋਗੇ, ਫਿਰ ਤੁਹਾਡਾ ਮਾਇੰਡ ਰਿਲੈਕਸ ਨਹੀਂ ਹੋਣਾ, ਤੁਹਾਡੀ ਬੋਡੀ ਰਿਲੈਕਸ ਨਹੀਂ ਹੋਣੀ। ਤੇ ਜਦੋਂ ਮਾਇੰਡ ਰਿਲੈਕਸ ਹੋਊਗਾ ਹੈ ਨਾ, ਦਿਮਾਗ ਠੰਡਾ ਜਿਹਾ ਹੋ ਜੂ, ਸ਼ਾਂਤ ਜਿਹਾ ਹੋ ਜੂ। ਜੇ ਮੰਨ ਲਓ ਵੀ ਤੁਹਾਡਾ ਸਿਰ ਮੱਚਦਾ ਵੀ ਹੋਣਾ, ਤਾਂ ਤੁਸੀਂ ਆਪ ਮਹਿਸੂਸ ਕਰੋਗੇ ਵੀ ਉਹ ਸਿਰ ਮੱਚਣਾ ਬੰਦ ਹੋ ਜੂ। ਐਟ ਏ ਟਾਈਮ 'ਤੇ ਜੀ ਬੰਦ ਹੋ ਜਾਂਦਾ ਹੈ, ਕਿਉਂਕਿ ਰਿਲੈਕਸ ਹੋ ਜਾਂਦਾ ਮਾਇੰਡ ਜਿਹੜਾ ਹੁੰਦਾ ਆਪਣਾ, ਆਰਾਮ ਕਰਨ ਲੱਗ ਜਾਂਦਾ। ਜਦੋਂ ਆਪਾਂ ਵਾਹਿਗੁਰੂ ਦਾ ਸਿਮਰਨ ਹੌਲੀ ਹੌਲੀ ਕਰਦੇ ਹਾਂ ਤਾਂ ਇਸ ਇਸ ਤੋਂ ਬੈਸਟ ਮੈਨੂੰ ਲੱਗਦਾ ਕੋਈ ਮੈਡੀਟੇਸ਼ਨ ਨਹੀਂ, ਕਿਉਂਕਿ ਮੈਂ ਆਪਦਾ ਪ੍ਰੈਕਟੀਕਲ ਹੈ ਜਿਹੜਾ ਮੈਂ ਜਿਸ ਤਰੀਕੇ ਨਾਲ ਤੁਹਾਨੂੰ ਦੱਸਿਆ ਵੀ ਮੈਂ ਇਸ ਤਰੀਕੇ ਨਾਲ ਕਰਦੀ ਹੁੰਦੀ ਹਾਂ, ਅਤੇ ਮੈਨੂੰ ਇਹਦਾ ਬਹੁਤ ਵਧੀਆ ਰਿਜ਼ਲਟ ਮਿਲਦਾ। ਮੇਰਾ ਜੇ ਕਦੇ ਕੌਨਫੀਡੈਂਸ ਲੋ ਵੀ ਜਾਣ ਲੱਗਦਾ, ਅਗਰ ਮੈਂ ਉਦੋਂ ਵੀ ਕਰ ਲਵਾਂ ਤਾਂ ਮੇਰਾ ਇੱਕਦਮ ਕੌਨਫੀਡੈਂਸ ਅਪ ਹੋ ਜਾਂਦਾ। ਅਤੇ ਮੈਂ ਤਾਂ ਦਿਨ ਦੇ ਟਾਈਮ ਵੀ ਜੀ ਜਿਹੜਾ ਮੈਂ ਤੁਹਾਨੂੰ ਦੱਸਿਆ ਗਾ ਵੀ ਮੈਂ ਠੀਕ ਹੋ, ਸਭ ਠੀਕ ਆ, ਸਭ ਠੀਕ ਹੋ ਰਿਹਾ, ਸਭ ਠੀਕ ਹੋ ਜਾਊਗਾ, ਤਿੰਨ ਲਫ਼ਜ਼, ਜਾਂ ਮੈਂ ਕਰ ਸਕਦਾ, ਮੈਂ ਕਰ ਰਹੀ ਹਾਂ, ਮੈਂ ਕਰੂੰਗੀ, ਹੈ ਨਾ, ਇਹ ਤਿੰਨ ਲਫ਼ਜ਼ ਪੰਜ ਪੰਜ ਮਿੰਟ ਦਿਨ 'ਚ ਤੁਸੀਂ ਬੋਲ ਲਓ ਤਿੰਨ ਵਾਰੀ, ਅਤੇ ਇਹਦੇ ਨਾਲ ਪੋਜ਼ੀਟਿਵ ਹੋਣ ਲੱਗ ਜਾਊਗੀ, ਤੁਹਾਡਾ ਮਾਇੰਡ ਪੋਜ਼ੀਟਿਵ ਹੋਣ ਲੱਗ ਜੂਗਾ, ਤੁਹਾਡੀ ਟੈਨਸ਼ਨ ਖਤਮ ਹੋਣ ਲੱਗ ਜੂਗੀ। ਜਦੋਂ ਤੁਸੀਂ ਪਹਿਲੀ ਵਾਰ ਕਰੋਗੇ, ਪਹਿਲੀ ਵਾਰ ਨਹੀਂ ਹੋਊਗਾ ਜੀ ਇਹਦੇ ਵਿੱਚ ਜਿਹੜਾ ਪੋਜ਼ੀਟਿਵ ਵਾਲਾ। ਇਹ ਕਰਨ ਦਾ ਜਿਹੜਾ ਤਰੀਕਾ ਉਹ ਵੀ ਮੈਂ ਤੁਹਾਨੂੰ ਦੱਸਿਆ ਹੋਇਆ, ਤੁਸੀਂ ਜਾ ਕੇ ਮੇਰੀ ਬਾਕੀ ਦੀ ਵੀਡੀਓਜ਼ ਦੇਖ ਸਕਦੇ ਹੋ ਅਗਰ ਤੁਸੀਂ ਨਵੇਂ ਵਿਊਅਰਸ ਹੋ। ਸੋ ਇਹ ਸੀ ਜੀ ਮੈਡੀਟੇਸ਼ਨ। ਤੇ ਚਲੋ ਜੀ ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਚਲੋ ਜੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ।